ਉਮੀਦ 'ਚ ਭਾਜੀ ਕੁਰਸੀਆਂ ਇਕੱਠੀ ਕਰ ਦਈਦੀਆਂ ਕਿ ਕਦੋਂ ਕੋਈ ਚੰਗਾ ਲੀਡਰ ਆਵੇ ਤੇ ਅਸੀਂ NGO ਬੰਦ ਕਰੀਏ। ਅੱਜ ਇਲੈਕਸ਼ਨਾਂ ਮੁੱਕੀਆਂ ਫਿਰ ਦੇਸ਼ ਦੇ ਵਿੱਚ, ਚਲੋ ਸਰਕਾਰ ਕਿਹੜੀ ਬਣੇ ਨਾ ਬਣੇ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ। ਜਿਹੜੀ ਵੀ ਪਾਰਟੀ ਤੋਂ ਬਣੇ ਹੋ ਤੁਸੀਂ ਮੁਬਾਰਕਬਾਦ, ਲੱਖ ਲੱਖ ਮੁਬਾਰਕਾਂ। ਪਰ ਯਾਰ ਆਹ ਸਾਡੇ ਦੇਸ਼ ਦੇ ਮਾੜੇ ਮੋਟੇ ਹਾਲਾਤ ਦੇਖ ਲਓ। ਆ ਦਸ ਕੁ ਦਿਨ ਪਹਿਲਾਂ ਰਾਜਾ ਜੀ ਆਪ ਇੱਥੇ ਬਹਿ ਕੇ ਲੋਕਾਂ ਦੇ ਦੁੱਖ ਸੁਣ ਕੇ ਗਏ ਨੇ, ਔਰ ਮੈਂ ਉਮੀਦ ਕਰਦਾ ਜੇ ਲੁਧਿਆਣੇ ਵਾਲਿਆਂ ਨੇ ਅੱਜ ਤੁਹਾਨੂੰ ਜਿੱਤ ਦਾ ਦਰਜਾ ਦਿੱਤਾ ਤਾਂ ਪਲੀਜ਼ ਇਹਨਾਂ ਵਾਸਤੇ ਜ਼ਰੂਰ ਇੱਕ ਪੀਜੀਆਈ ਦੀ ਡਿਮਾਂਡ।
ਜੀ, ਅੱਜ ਫਿਰ ਕੁਰਸੀਆਂ ਸ਼ੁਰੂ ਕਰਤੀਆਂ ਇਕੱਠੀਆਂ ਕਰਨੀਆਂ, ਕੀ ਗੱਲ ਹੋ ਗਈ?
ਕੁਰਸੀਆਂ ਇਕੱਠੀਆਂ ਯਾਰ, ਜਦੋਂ ਕੋਈ ਨਵੇਂ ਇਲੈਕਸ਼ਨ ਹੁੰਦੇ ਨੇ, ਕੋਈ ਸਰਕਾਰ ਬਣਦੀ ਹੈ, ਉਮੀਦ 'ਚ ਭਾਜੀ ਕੁਰਸੀਆਂ ਇਕੱਠੀ ਕਰ ਦਈਦੀਆਂ ਕਿ ਕਦੋਂ ਕੋਈ ਚੰਗਾ ਲੀਡਰ ਆਵੇ ਤੇ ਅਸੀਂ NGO ਬੰਦ ਕਰੀਏ। ਪਰ ਮੈਨੂੰ ਲੱਗਦਾ ਕਿ ਹੁਣ ਬਸ ਕੁਰਸੀਆਂ ਇਕੱਠੀਆਂ ਕਰੇ ਕਰਨ ਜੋਗੇ ਰਹਿ ਜਾਂਗੇ ਅਸੀਂ, ਤੇ ਲੀਡਰਾਂ ਨੂੰ ਕੋਈ ਕਦੀ ਕੋਈ ਲੀਡਰਾਂ ਦਾ ਭਾਜੀ ਇਕੱਲੇ ਲੀਡਰਾਂ ਦੇ ਬੱਚਿਆਂ ਦਾ ਇਲਾਜ, ਚਲੋ ਬੱਚੇ ਸਭ ਦੇ ਸਾਂਝੇ ਨੇ, ਤੁਹਾਡੇ ਵੀ ਮੇਰੇ ਵੀ, ਮੈਂ ਤਾਂ ਚਲੋ ਅਜੇ ਕੁਆਰਾ, ਸੌਰੀ, ਬੱਚੇ ਸਭ ਦੇ ਸਾਂਝੇ ਹੁੰਦੇ ਨੇ, ਪਰ ਨਾ ਇੱਕ ਮੋਹ ਹੁੰਦਾ ਬੱਚੇ ਨਾਲ। ਮੈਨੂੰ ਲੱਗਦਾ ਕਿ ਸਰਕਾਰ 'ਚ ਇੱਕ ਇਹ ਰੂਲ ਆਉਣਾ ਚਾਹੀਦਾ ਕਿ ਸਾਰੇ ਸਰਕਾਰੀ ਲੀਡਰਾਂ ਦਾ, ਸਾਰੇ ਅਫਸਰਾਂ ਦੇ ਬੱਚਿਆਂ ਦਾ ਇਲਾਜ ਸਿਰਫ ਸਰਕਾਰੀ ਹਸਪੀਟਲ ਹੋਏਗਾ ਤੇ ਇਹਨਾਂ ਨੂੰ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਹੀ ਪੜ੍ਹਾਉਣਾ ਪਏਗਾ, ਫਿਰ ਸ਼ਾਇਦ ਸੁਧਾਰ ਹੋ ਸਕਦਾ। ਉਸ ਤੋਂ ਇਲਾਵਾ ਮੈਨੂੰ ਕੋਈ ਉਮੀਦ ਨਹੀਂ।
ਇਹ ਨਹੀਂ ਹੋ ਸਕਦਾ।
ਨਹੀਂ ਹੋਣਾ ਨਾ,
ਖੋਲ ਦੋ ਕੁਰਸੀਆਂ, ਇਹ ਨਹੀਂ ਹੋ ਸਕਦਾ।
ਫਿਰ ਹੁਣ ਅਸੀਂ ਆਹੀ ਕੁਝ ਕਰੀ ਜਾਈਏ।
ਇਹ ਇੱਦਾਂ ਹੀ ਰੋਜ਼ ਆਉਣਾ ਪੈਣਾ, ਰੋਜ਼ ਬਹਿਣਾ ਪੈਣਾ।
ਅੱਜ ਇਲੈਕਸ਼ਨਾਂ ਮੁੱਕੀਆਂ ਫਿਰ ਦੇਸ਼ ਦੇ ਵਿੱਚ, ਚਲੋ ਸਰਕਾਰ ਕਿਹੜੀ ਬਣੇ ਨਾ ਬਣੇ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ, ਪਰ Ek Zaria ਫਾਊਂਡੇਸ਼ਨ ਵਰਗੀਆਂ ਹਜ਼ਾਰਾਂ NGOਜ਼ ਜਿਹੜੀਆਂ ਚੰਗੇ ਕੰਮ ਕਰ ਰਹੀਆਂ ਨੇ, ਸਾਡਾ ਸਰਕਾਰ ਨਾਲ ਕੋਈ ਬਹੁਤਾ ਲੈਣਾ ਦੇਣਾ ਨਹੀਂ ਹੁੰਦਾ, ਪਰ ਹਾਂ ਯੂਥ ਹੋਣ ਦੇ ਨਾਤੇ ਥੋੜ੍ਹਾ ਜਿਹਾ ਦੁੱਖ ਲੱਗਦਾ ਹੈ ਕਿ ਅਸੀਂ ਟੈਕਸ ਵੀ ਦਿੰਨੇ ਹਾਂ, ਦਾਨ ਵੀ ਦਿੰਨੇ ਹਾਂ, ਲੋਕ ਫਿਰ ਬਿਨਾਂ ਬਿਮਾਰੀ ਤੋਂ ਮਰ ਰਹੇ ਨੇ, ਮਤਲਬ ਬਿਨਾਂ ਇਲਾਜ ਤੋਂ ਮਰ ਰਹੇ ਨੇ। ਸਾਡੇ ਕੋਲ ਰੋਜ਼ ਕਿੰਨੇ ਹੀ ਲੋਕ ਵਿਚਾਰੇ ਬਿਨਾਂ ਇਲਾਜ ਤੋਂ। ਸਾਡੇ ਕੋਲ ਇੱਕ ਭੈਣ ਬੈਠੀ ਹੈ। ਤੁਸੀਂ ਕਿਉਂ ਆਏ ਹੋ ਭੈਣੇ ਇੱਥੇ, ਕਾਹਦੇ ਲਈ ਆਏ ਹੋ ਤੁਸੀਂ?
ਵਾਸਤੇ।
ਕਿਹਦਾ ਆਪਰੇਟ?
ਇਹਦੇ ਪਾਪਾ ਦਾ, ਗੁੜੀਆ ਦੇ।
ਦੇਖੋ ਆ ਬੱਚੀ ਦੇ ਪਾਪਾ ਦਾ ਆਪਰੇਟ ਹੋਣਾ, ਅੰਮ੍ਰਿਤ ਛਕਿਆ ਹੋਇਆ ਬੱਚੀ ਨੇ, ਛੋਟੀ ਜਿਹੀ ਬੱਚੀ ਹੈ। ਬੇਟਾ ਆ ਜਾਓ ਇੱਕ ਮਿੰਟ, ਗੱਲ ਕਰ ਸਕਦੇ ਹੋ ਮੇਰੇ ਨਾਲ? ਕੀ ਸ਼ੁਭ ਨਾਮ ਤੁਹਾਡਾ?
ਜਸਮਨਪ੍ਰੀਤ ਕੌਰ।
ਜਸਮਨਪ੍ਰੀਤ ਕੌਰ। ਕੀ ਹੋਇਆ ਤੁਹਾਨੂੰ?
ਮੈਂ ਤਾਂ ਠੀਕ ਆ, ਪਾਪਾ ਠੀਕ ਨਹੀਂ ਹੈ।
ਪਾਪਾ ਠੀਕ ਨਹੀਂ ਹੈਗੇ? ਪਾਪਾ ਦੀ ਕਿਡਨੀ ਖਰਾਬ ਹੈ ਤੁਹਾਡੇ ਤੇ, ਜੇ ਤੁਹਾਡੇ ਪਾਪਾ ਨੂੰ ਤੁਹਾਡੀ ਕਿਡਨੀ ਦੇ ਦਈਏ ਤਾਂ ਚੱਲੂਗਾ?
ਹਾਂਜੀ।
ਦੇ ਦਈਏ। ਹੁਣ ਤੁਸੀਂ ਦੇਖੋ ਇਹਨਾਂ ਦੇ ਬੱਚਿਆਂ ਦੇ ਫਾਦਰ ਦੀ ਕਿਡਨੀ ਖਰਾਬ ਹੈ, ਵਿਚਾਰੀਆਂ ਚੰਡੀਗੜ੍ਹ ਧੱਕੇ ਖਾ ਕੇ ਆਈਆਂ ਨੇ, ਚੰਡੀਗੜ੍ਹ ਬੱਤੀ ਸੈਕਟਰ। ਉੱਥੇ ਕਿਉਂ ਜਾਣਾ ਪਿਆ? ਕਿਉਂਕਿ ਸਾਡੇ ਲੁਧਿਆਣੇ ਦਾ ਸਿਵਲ ਹਸਪੀਟਲ ਵਧੀਆ ਨਹੀਂ ਹੈਗਾ, ਉੱਥੇ ਬਿਮਾਰੀਆਂ ਦੇ, ਵੱਡੀਆਂ ਬਿਮਾਰੀਆਂ ਦਾ ਇਲਾਜ ਨਹੀਂ ਹੁੰਦੇ, ਉੱਥੇ ਛੋਟੀ ਮੋਟੀ ਬਿਮਾਰੀਆਂ, ਸਿਰ ਦਰਦ, ਬੁਖਾਰ ਦੇ ਇਲਾਜ ਦੇ ਦਵਾਈਆਂ ਮਿਲ ਜਾਂਦੀਆਂ। ਮੈਂ ਨਹੀਂ ਕਹਿੰਦਾ ਕਿ ਸਾਰੇ ਡਾਕਟਰ ਮਾੜੇ ਨੇ, ਚੰਗੇ ਡਾਕਟਰ ਵੀ ਹੈਗੇ ਨੇ, ਪਰ ਬਹੁਤੀ ਵੱਡੀ ਪੱਧਰ ਤੇ ਸਾਡੇ ਮੈਡੀਕਲ ਸਿਸਟਮ ਦਾ ਬੇੜਾ ਗਰਕ ਕੀਤਾ ਹੋਇਆ। ਤਰਸ ਕਰੋ ਯਾਰ, ਅੱਜ ਜਸ਼ਨ ਮਨਾਏ ਜਾਣਗੇ ਪੂਰੀ ਇੰਡੀਆ ਭਰ ਦੇ ਵਿੱਚ, ਜਿਹੜੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਬਣੇ ਨੇ, ਮੁਬਾਰਕਬਾਦ ਤੁਹਾਨੂੰ, ਜਿਹੜੀ ਵੀ ਪਾਰਟੀ ਤੋਂ ਬਣੇ ਹੋ ਤੁਸੀਂ ਮੁਬਾਰਕਬਾਦ, ਲੱਖ ਲੱਖ ਮੁਬਾਰਕਾਂ। ਪਰ ਯਾਰ ਆਹ ਸਾਡੇ ਦੇਸ਼ ਦੇ ਮਾੜੇ ਮੋਟੇ ਹਾਲਾਤ ਦੇਖ ਲਓ। ਮੈਂ ਬੇਨਤੀ ਕਰਨਾ ਚਾਹੁੰਦਾ ਲੀਡਰਾਂ ਨੂੰ ਕਿ ਤਰਸ ਖਾਓ ਇਹਨਾਂ ਛੋਟੀ ਛੋਟੀ ਬੱਚੀਆਂ ਦਾ, ਜਿਵੇਂ ਤੁਹਾਡੇ ਜਵਾਕ ਨੇ ਉਵੇਂ ਹੀ ਇਹ ਬੱਚੇ ਨੇ। ਇਹਨਾਂ ਨੂੰ ਆਪਣੇ ਪਾਪਾ ਦੇ ਇਲਾਜ ਵਾਸਤੇ ਚੰਡੀਗੜ੍ਹ ਜਾਣਾ ਪੈ ਰਿਹਾ, ਇਹਨਾਂ ਦਾ ਇਲਾਜ ਲੁਧਿਆਣਿਓਂ ਕਿਉਂ ਨਹੀਂ ਹੋ ਰਿਹਾ? ਕਿਉਂਕਿ ਇਹਨਾਂ ਕੋਲ ਪ੍ਰਾਈਵੇਟ ਹਸਪੀਟਲ 'ਚ ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਇਹ ਤਾਂ ਚਲੋ ਹੁਣ ਕੁਦਰਤੀ ਨੌ ਪੰਦਰਾਂ ਹੋ ਗਏ ਤੇ ਅਸੀਂ ਲਾਈਵ ਖਤਮ NGO ਦਾ ਭੇਜ ਰਹੇ ਸੀ ਸਾਰੇ ਪੇਸ਼ੈਂਟਾਂ ਨੂੰ, ਪਰ ਅੱਜ ਰਿਜ਼ਲਟ ਆਇਆ ਇਲੈਕਸ਼ਨਾਂ ਦਾ। ਮੈਂ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਲੀਡਰਾਂ ਨੂੰ ਕਿ ਭਾਈ ਜ਼ਰੂਰ ਇਹਨਾਂ ਵਿਚਾਰੇ ਹੈਲਥ ਸਿਸਟਮ ਦੇ ਉੱਤੇ ਕੰਮ ਕਰੋ, ਜਿਹੜਾ ਇਹਨਾਂ ਲੋਕਾਂ ਦਾ ਇਲਾਜ ਹੋ ਸਕੇ। ਮੈਂ ਤਰਸ ਆਉਂਦਾ ਕਈ ਵਾਰੀ ਕਿ ਅਸੀਂ ਟੈਕਸ ਵੀ ਦਿੰਨੇ ਆ, ਦਾਨ ਵੀ ਦਿੰਨੇ ਆ ਤੇ ਲੋਕਾਂ ਦਾ ਇਲਾਜ ਫਿਰ ਵੀ ਨਹੀਂ ਹੋ ਰਿਹਾ। ਲੱਖ ਦੀ ਲਾਹਨਤ ਹੈ ਸਾਡੇ ਇਨਸਾਨ ਹੋਣ ਦੇ, ਅਸੀਂ ਆਪਣੀ ਡਿਊਟੀ ਨਹੀਂ ਨਿਭਾ ਪਾ ਰਹੇ। ਇੱਕ ਹੈਲਥ ਤੇ ਐਜੂਕੇਸ਼ਨ ਪ੍ਰਾਇਓਰਟੀ ਦੋ ਚੀਜ਼ਾਂ ਨੇ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ, ਪਰ ਇਹਨਾਂ ਤੇ ਕੰਮ ਨਹੀਂ ਹੋ ਰਿਹਾ। ਬੜਾ ਤਰਸ ਆਉਂਦਾ ਜਦੋਂ ਇੱਥੇ ਲੋਕ ਰੋਜ਼ ਪੰਜਾਹ, ਦੇਖੋ ਆ ਕੁਰਸੀਆਂ ਸਾਡੇ ਕੋਲ, ਆ ਸਾਡੇ ਕੋਲ ਕਾਪੀਆਂ ਪਈਆਂ ਨੇ, ਪੰਜਾਹ ਤੋਂ ਸੌ ਦੀ ਗਿਣਤੀ ਦੇ ਵਿੱਚ ਇੱਥੇ ਰੋਜ਼ ਲੋਕ ਮਦਦ ਲੈਣ ਲਈ ਆਉਂਦੇ ਨੇ। ਦੇਖੋ ਕਾਪੀਆਂ ਕਿਵੇਂ ਭਰੀਆਂ ਪਈਆਂ ਨੇ। ਇਹ ਅਸੀਂ ਅਸੀਂ ਕੋਈ ਆਪਣਾ ਹੋਮਵਰਕ ਤਾਂ ਕਰ ਨਹੀਂ ਰਹੇ। ਆ ਪੇਸ਼ੈਂਟਾਂ ਦੀਆਂ ਕਾਪੀਆਂ ਜਿਹੜੀਆਂ ਭਰੀਆਂ ਹੋਈਆਂ ਨੇ, ਰੋਜ਼ ਪੰਜਾਹ ਸੌ ਮਰੀਜ਼ ਇੱਥੇ ਹੈਲਪ ਲੈਣ ਲਈ ਆਉਂਦੇ ਨੇ ਇੱਕ ਉਮੀਦ ਦੇ ਵਿੱਚ, ਤੇ ਤਿੰਨ ਸੌ ਪੈਂਹਠ ਦਿਨ Ek Zaria ਫਾਊਂਡੇਸ਼ਨ ਇੱਥੇ ਆਪਣੀ ਸੇਵਾ ਨਿਭਾ ਰਹੀ। ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਪਲੀਜ਼ ਇੱਥੇ ਇਹਨਾਂ ਦੀ ਹੈਲਪ। ਕਿੰਨੀ ਸੇਵਾ ਭਾਜੀ ਇਹਨਾਂ ਦੀ? ਪੰਜ ਸੌ। ਇਹਨਾਂ ਨੂੰ ਭੇਜੋ, ਭੇਜੋ ਇੱਧਰ ਭੇਜੋ, ਆ ਜਾਓ, ਉਹਨਾਂ ਨੂੰ ਦੇ ਦਿਓ। ਅੱਛਾ, ਵੀਡੀਓ 'ਚ ਨਹੀਂ ਆਉਣਾ। ਤੇ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਪਲੀਜ਼ ਤੁਸੀਂ ਵੀ ਇੱਥੇ ਆਓ, ਆ ਕੇ ਡਾਇਰੈਕਟਲੀ ਤੁਸੀਂ ਲੋਕਾਂ ਦੀ ਹੈਲਪ ਕਰਕੇ ਜਾ ਸਕਦੇ ਹੋ ਜਿੰਨੀ ਤੁਹਾਡੀ ਜੇਬ ਸਹਿੰਦੀ ਹੈ। ਬਾਕੀ ਮੁਬਾਰਕਬਾਦ ਅੱਜ ਪੂਰੇ ਇੰਡੀਆ ਭਰ ਦੇ ਵਿੱਚ ਜਿਹੜੇ ਵੀ ਮੈਂਬਰ ਆਫ ਪਾਰਲੀਮੈਂਟ ਜਿੱਤੇ ਨੇ ਔਰ ਉਹ ਲੋਕ ਸਭਾ ਦੇ ਇਲੈਕਸ਼ਨ ਜਿੱਤ ਗਏ ਨੇ। ਹੁਣ ਉਮੀਦ ਕਰਦੇ ਹਾਂ ਕਿ ਸਾਡੇ ਲੁਧਿਆਣੇ ਦੇ ਵਿੱਚ ਵੀ ਜਿਹੜੇ ਮੈਂਬਰ ਆਫ ਪਾਰਲੀਮੈਂਟ ਜਿੱਤੇ ਨੇ ਰਾਜਾ ਜੀ, ਉਹਨਾਂ ਨੂੰ ਵੀ ਮੁਬਾਰਕਬਾਦ। ਪੀਜੀਆਈ ਦਾ ਲੋਲੀਪੌਪ ਸਾਨੂੰ ਤਿੰਨ ਦਹਾਕਿਆਂ ਤੋਂ ਦਿੱਤਾ ਜਾ ਰਿਹਾ ਹੈ ਲੁਧਿਆਣੇ ਨੂੰ। ਜਦੋਂ ਐਮਪੀ ਦੇ ਇਲੈਕਸ਼ਨ ਆਉਂਦੇ ਨੇ, ਹਰ ਲੀਡਰ ਕਹਿੰਦਾ ਮੈਂ ਪੀਜੀਆਈ ਲੈ ਕੇ ਆਉਂਗਾ, ਪਰ ਇੱਕ ਜਨਤਾ ਇੱਕ ਉਮੀਦ ਦੇ ਵਿੱਚ ਹਰ ਵਾਰੀ ਵੋਟ ਪਾ ਦਿੰਦੀ ਹੈ ਕਿ ਸ਼ਾਇਦ ਆਊਗਾ, ਸ਼ਾਇਦ ਆਊਗਾ। ਮੈਂ ਬੇਨਤੀ ਕਰਨਾ ਚਾਹੁੰਦਾ ਰਾਜਾ ਸਾਹਿਬ ਅੱਗੇ ਕਿ ਪੀਜੀਆਈ ਵਰਗਾ, ਰਾਜਾ ਸਾਹਿਬ ਤਾਂ ਖੁਦ ਇੱਥੇ ਬਹਿ ਕੇ ਦੇਖ ਕੇ ਗਏ ਨੇ। ਆ ਦਸ ਕੁ ਦਿਨ ਪਹਿਲਾਂ ਰਾਜਾ ਜੀ ਆਪ ਇੱਥੇ ਬਹਿ ਕੇ ਲੋਕਾਂ ਦੇ ਦੁੱਖ ਸੁਣ ਕੇ ਗਏ ਨੇ। ਔਰ ਮੈਂ ਉਮੀਦ ਕਰਦਾ ਜੇ ਲੁਧਿਆਣੇ ਵਾਲਿਆਂ ਨੇ ਅੱਜ ਤੁਹਾਨੂੰ ਜਿੱਤ ਦਾ ਦਰਜਾ ਦਿੱਤਾ ਤਾਂ ਪਲੀਜ਼ ਇਹਨਾਂ ਵਾਸਤੇ ਜ਼ਰੂਰ ਇੱਕ ਪੀਜੀਆਈ ਦੀ ਡਿਮਾਂਡ, ਇੱਕ ਲੁਧਿਆਣੇ ਪੀਜੀਆਈ ਜ਼ਰੂਰ ਦਿਓ, ਭਾਵੇਂ ਛੋਟੇ ਭਰਾ ਦੀ ਆਪਣੇ ਦੀ ਜਾਂ ਆਪਣੇ ਬੱਚੇ ਦੀ ਜ਼ਿੰਮੇਵਾਰੀ ਲਾ ਦਿਓ ਕਿ ਪੀਜੀਆਈ ਦੇ ਵਿੱਚ ਜਿਹੜੀ ਇੱਕ ਡਾਕਟਰਾਂ ਦੀ ਮੈਡੀਸਨ ਦੀ ਇੱਕ ਐਵਰੇਜ ਜਾਂ ਰੇਟ ਹੈ, ਕਿਉਂਕਿ ਮੈਂ ਫ੍ਰੀ ਵੱਲ ਯਕੀਨ ਨਹੀਂ ਰੱਖਦਾ। ਮੈਂ ਨਹੀਂ ਕਹਿੰਦਾ ਲੋਕਾਂ ਦਾ ਫ੍ਰੀ ਇਲਾਜ ਕਰੋ, ਲੋਕਾਂ ਨੂੰ ਫ੍ਰੀ ਤੁਸੀਂ ਰੋਟੀ ਪਾਣੀ ਦਿਓ, ਪਰ ਇੱਕ ਜੈਨੂਅਨ ਰੇਟ ਤਾਂ ਜ਼ਰੂਰ ਦੇ ਦਿਓ ਨਾ ਯਾਰ। ਇੱਕ ਫ੍ਰੀ ਦੇ ਚੱਕਰ 'ਚ ਤੁਸੀਂ ਇਲਾਜ ਹੀ ਨਹੀਂ ਦੇ ਪਾ ਰਹੇ। ਫ੍ਰੀ ਕਣਕ ਦੇ ਚੱਕਰ ਦੇ ਵਿੱਚ ਕਿੰਨੇ ਵਿਚਾਰੇ ਭੁੱਖੇ ਮਰ ਗਏ। ਫ੍ਰੀ ਦਾ ਚੱਕਰ ਨਾ ਦਿਓ, ਰੋਜ਼ਗਾਰ ਦਿਓ। ਉਵੇਂ ਹੀ ਹੈਲਥ ਸੈਕਟਰ ਦੇ ਵਿੱਚ ਇੱਕ ਜੈਨੂਅਨ ਜਿਹਾ ਰੇਟ ਲਿਸਟ ਜਾਰੀ ਕਰ ਦਿਓ ਕਿ ਭਾਈ ਜੇ ਕਿਸੇ ਨੇ ਡਿਲੀਵਰੀ ਕਰਾਣੀ ਹੈ ਤਾਂ ਪੰਜ ਹਜ਼ਾਰ ਰੁਪਏ ਲੱਗੇਗਾ, ਪੰਜ ਹਜ਼ਾਰ ਰੁਪਏ ਬੰਦਾ ਇਕੱਠਾ ਕਰ ਲੇਗਾ। ਪਰ ਤੁਸੀਂ ਫ੍ਰੀ ਦੇ ਚੱਕਰ ਦੇ ਵਿੱਚ ਨਾ ਉਹਦਾ ਇਲਾਜ ਹੋ ਪਾਉਂਦਾ ਤੇ ਪ੍ਰਾਈਵੇਟ ਹਸਪੀਟਲ ਉਹ ਡਿਲੀਵਰੀ ਦਾ ਲੱਖ ਰੁਪਏ ਮੰਗਦਾ, ਨਾ ਫ੍ਰੀ ਹੋਇਆ ਨਾ ਪੈਸੇ ਨਾ ਹੋਇਆ, ਉਹ ਰੁਲ ਗਿਆ। ਸਰਕਾਰ ਨੂੰ ਬੇਨਤੀ ਹੈ, ਬਹੁਤ ਮੁਬਾਰਕਾਂ ਪੰਜਾਬ 'ਚ ਜਾਂ ਪੂਰੇ ਇੰਡੀਆ 'ਚ ਜਿੰਨੇ ਵੀ ਮੈਂਬਰ ਆਫ ਪਾਰਲੀਮੈਂਟ ਜਿੱਤੇ ਨੇ, ਆ ਲੋਕਾਂ ਦੀ ਪਲੀਜ਼ ਆਵਾਜ਼ ਚੱਕਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਤੇ ਜੇ ਤੁਹਾਨੂੰ ਕੋਈ ਅੱਜ ਪੁੱਛੇ ਤੁਸੀਂ ਕਿਹਨੂੰ ਵੋਟ ਪਾਈ ਸੀ, ਤਾਂ ਆਬਵੀਅਸਲੀ ਜਿਹੜਾ ਜਿੱਤਿਆ ਤੁਸੀਂ ਉਹਨੂੰ ਵੋਟ ਪਾਈ ਸੀ। ਸਾਰੇ ਲੀਡਰ ਵਧੀਆ ਹੁੰਦੇ ਨੇ, ਮਾੜਾ ਕੋਈ ਨਹੀਂ ਹੁੰਦਾ, ਪਰ ਆਪਣੇ ਜਿਹੜੇ ਕੰਮ ਕਰਨ ਦੇ ਉਹਨਾਂ ਦੇ ਨੀਤੀਆਂ ਹੁੰਦੀਆਂ ਉਹ ਤੋਂ ਭੱਜ ਜਾਂਦੇ ਨੇ। ਬਹੁਤ ਬਹੁਤ ਧੰਨਵਾਦ, ਮੁਬਾਰਕਬਾਦ ਜਿਹੜੇ ਵੀ ਜਿੱਤੇ ਨੇ। ਤੇ ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਕਮੈਂਟ ਕਰਕੇ ਓਪੀਨੀਅਨ ਜਰੂਰ ਦੱਸਿਓ ਕਿ ਇਸ ਮੁੱਦੇ ਤੇ ਪੰਜਾਬ ਦੇ ਵਿੱਚ ਹੈਲਥ ਸੈਕਟਰ ਦੇ ਉੱਤੇ ਕੰਮ ਹੋਣਾ ਚਾਹੀਦਾ ਕਿ ਨਹੀਂ। ਧੰਨਵਾਦ।